ਸੇਵੀਐ ਅਹਨਸ ਸਹਜ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕਰਸਹੁ ਤਦ ਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਆ ਸਬਨੰਦੈ ਸਜਣ ਸੱਚਾ ਪਤਸ਼ਾਹ ਸਿਰ ਸਾਹਾਂ ਦਾ ਜਿਸੁ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੇਸ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੀ ਚਿਤਲਾਏ ਮਨ ਚਿੰਦਿਆ ਫਲ ਪਾਵਣਾ ਹਉਮੈ ਵਿਚ ਜਾਏ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੀ ਚਿਤਲਾਇ ਮਨ ਚਿੰਦਿਆ ਫਲ ਪਾਵਣ ਹਉਮੈ ਵਿਚਾ ਜਾਇ ਬੰਧਨ ਤੋੜੈ ਮੁਕਤ ਹੋਏ ਸੱਚੇ ਰਹਾ ਸਮਾਏ ਇਸ ਜਗ ਮਹਿ ਨਾਮ ਅਲਬਾ ਗੁਰਮਖ ਵਸਾ ਮਨ ਆਈ ਨਾਨਕਾ ਜੋ ਸੇਖ ਜੋ ਗੁਰ ਸੇਵਹਿ ਆਪਣਾ ਹਉ ਤੈਨੋ ਬਲਿਹਾਰ ਜਾਉ ਮਹਲਾ ਤੀਜਾ ਮਾਨਮੁਖ ਮਨ ਅਜਤ ਹੈ ਦੂਜਾ ਲਗਾ ਜਾਈ ਤਿਸਨ ਸੁਖਾ ਸੁਪਨਾ ਨਹੀਂ ਦੁਖੀ ਦੋਖਾ ਵਿਹਾਇ ਘਰ ਘਰ ਪੜ ਪੜ ਪੰਡਤ ਥਕੇ ਸੈਦਾ ਸਨਾਦ ਲਗਾਈ ਇਹ ਮਾਨਵ ਵਸਨਾ ਆਵਈ ਥਕੇ ਕਰਮ ਕਮਾਈ ਭੇਖ ਧਾਰੇ ਭੇਖ ਕਰ ਥਕੇ ਆਠ ਸਾਠ ਤੀਰਥ ਨਾਈ ਮਨ ਕੇ ਸਾਰਣਾ ਜਾਣ ਨਹੀਂ ਹਮਾ ਪਰਮ ਪੁਲਾਇ ਗੁਰ ਪ੍ਰਸਾਦਿ ਭਉ ਭਇ ਵਡ ਭਾਗ ਵਸਿਆ ਮਨ ਆਇ ਭਾ ਭਇ ਮਨ ਵਸ ਹੋਆ ਹਉਮੈ ਸਬਦ ਜਲਾਇ ਸਚ ਰਤੇ ਸੇ ਨਰਮਲੇ ਜੋਤੀ ਜੋਤ ਮਿਲਾਇ ਸਤ ਗੁਰ ਮਿਲਿਆ ਨਾਉ ਪਾਇਆ ਨਾਨਕ ਸੁਖ ਸਮਾਈ ਪਾਉੜੀ ਇਹ ਭੂਪਤਾ ਰਾਣੇ ਰੰਗ ਦੇਣਾ ਚਾਰ ਸੁਹਾਵਣਾ ਇਹ ਮਾਇਆ ਰੰਗ ਕੁਸੰਬਾ ਖੇਨ ਮਹਾ ਲਹ ਜਾਵਣਾ ਚਲਦਿਆ ਨਾਲ ਨਾ ਚੱਲੇ ਸੇਰਾ ਪਾਪ ਲਹ ਜਾਵਣਾ ਜਾ ਪਕੜ ਚਲਾ ਆਕਾਲ ਤਾ ਖਰਾ ਡਰਾਵਣਾ ਓਹ ਵੇੜਾ ਹੱਥ ਨਾਵਾ ਫੇਰਾ ਪਛਤਾਵਣਾ ਆ ਪਕੜ ਚਲਾ ਆਕਾਲ ਤਾ ਖਰਾ ਡਰਾਵਣਾ ਓਹ ਵੇਲਾ ਹੱਥ ਨਾ ਆਵੇ ਫੇਰ ਪਛਤਾਵਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਸਤਿਗੁਰ ਕੀ ਸੇਵਾ ਸਫਲ ਹੈ ਜੀ ਕੋ ਕਰੇ ਚਿਤ ਲਾਏ ਮਨ ਚਿੰਦਿਆ ਫਲ ਪਾਵਣ ਹਮ ਵਿੱਚ ਹੋ ਜਾਏ ਸੁਰਠ ਕੀ ਵਾਰ